ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਦਵਾਨਾਂ ਦੇ ਦੁਆਰਾ ਜੀਵਨ ਅਤੇ ਮੌਤ, ਇਹ ਦੋਨੋਂ ਤੱਤਾਂ ਦੇ ਬਾਰੇ ਸਾਡੇ ਦਾਨਿਸ਼ਮੰਦ, ਸਾਡੇ ਸਿਆਣੇ, ਸਾਡੇ ਦਾਨੇ ਲੋਕਾਂ ਨੇ ਕੀ ਤੱਤ ਕੱਢਿਆ ਹੈ, ਇਸ ਦੀ ਵਿਚਾਰ ਸਾਂਝੀ ਕਰਾਂਗੇ। ਜੀਵਨ ਕੀ ਹੈ? ਦਾਨਿਸ਼ਮੰਦ ਲੋਕ ਜਿਨ੍ਹਾਂ ਨੇ ਇਸ ਦੇ ਉੱਤੇ ਖੋਜ ਕੀਤੀ ਹੈ, ਉਹ ਦੱਸਦੇ ਨੇ ਕਿ ਤੱਤਾਂ ਦਾ ਜੋੜ ਅਤੇ ਮਨੁੱਖੀ ਸਰੀਰ ਦੇ ਵਿੱਚ ਚੱਲ ਰਹੀ ਸਾਹਾਂ ਦੀ, ਪ੍ਰਾਣਾਂ ਦੀ ਹਰਕਤ ਨੂੰ ਜੀਵਨ ਕਿਹਾ ਜਾਂਦਾ ਹੈ। ਜੋ ਵੀ ਤਨਧਾਰੀ ਜੀਵ ਹਨ, ਜਿਨ੍ਹਾਂ ਕੋਲ ਵੀ ਸਰੀਰ ਹੈ, ਉਹ ਇਸੇ ਤਰ੍ਹਾਂ ਦਾ ਜੀਵਨ ਜੀ ਰਹੇ ਹਨ। ਇਸ ਵਾਸਤੇ ਜੀਵਨ ਵਿੱਚ ਮੌਤ ਦਾ ਭੈ ਬਣਿਆ ਰਹਿੰਦਾ ਹੈ। ਜੇ ਗਹਿਰਾਈ ਦੇ ਨਾਲ ਝਾਤ ਮਾਰੀਏ ਤਾਂ ਮਨੁੱਖ ਦੇ ਅੰਦਰ ਜਾਂ ਸਮੁੱਚੇ ਜੀਵ ਜਗਤ ਦੇ ਅੰਦਰ ਮੰਗ ਕੇਵਲ ਜੀਵਨ ਦੀ ਹੈ ਅਤੇ ਭੈ ਸਭ ਤੋਂ ਵੱਡਾ ਮੌਤ ਦਾ ਹੈ। ਜਿੰਨੀ ਵੀ ਮਨੁੱਖ ਦੇ ਅੰਦਰ ਜੀਵਨ ਦੀ ਚਾਹਤ ਗਹਿਰੀ ਹੋਏਗੀ, ਮੌਤ ਦਾ ਡਰ ਓਨਾ ਹੀ ਵੱਡਾ ਹੋਏਗਾ। ਜੀਵਨ ਜੇਕਰ ਬੇਰਸ ਹੋ ਜਾਵੇ, ਜਰਜਰਾ ਹੋ ਜਾਵੇ, ਰੋਗਾਂ ਅਤੇ ਸੋਗਾਂ ਤੋਂ ਇਲਾਵਾ ਜੀਵਨ ਵਿੱਚ ਹੋਰ ਕੁਝ ਨਾ ਬਚੇ, ਫੇਰ ਵੀ ਮਨੁੱਖ ਜੀਵਨ ਚਾਹੁੰਦਾ ਹੈ। ਜੀਵਨ ਦੀ ਚਾਹਤ ਗਹਿਰੀ ਅਤੇ ਪ੍ਰਥਮ ਪ੍ਰਬਲ ਹੈ। ਜੀਵਨ ਤੋਂ ਉੱਚੀ ਵਸਤੂ ਜਦ ਤੱਕ ਪ੍ਰਾਪਤ ਨਾ ਹੋਵੇ, ਜੀਵਨ ਤੋਂ ਵੀ ਕੀਮਤੀ ਵਸਤੂ, ਜੀਵਨ ਤੋਂ ਵੀ ਕੀਮਤੀ ਪਦਾਰਥ ਜਿੰਨੀ ਦੇਰ ਤੱਕ ਮਨੁੱਖ ਨੂੰ ਸਮਝ ਨਾ ਆਵੇ, ਉਨੀ ਦੇਰ ਤੱਕ ਜੀਵਨ ਦੀ ਚਾਹਤ ਬਣੀ ਰਹਿੰਦੀ ਹੈ ਅਤੇ ਮੌਤ ਦਾ ਡਰ ਬਣਿਆ ਰਹਿੰਦਾ ਹੈ। ਅਨੰਤ ਕਾਲ ਤੋਂ ਮਨੁੱਖ ਇਹ ਕੋਸ਼ਿਸ਼ ਕਰ ਰਿਹਾ ਹੈ ਕਿ ਕੋਈ ਐਸੀ ਵਸਤੂ ਮਨੁੱਖ ਨੂੰ ਲੱਭ ਪਵੇ ਜਿਸ ਨਾਲ ਮੌਤ ਨਾ ਆਵੇ, ਮੌਤ ਦਾ ਭੈ ਨਾ ਸਤਾਵੇ ਤੇ ਮੈਂ ਸਦੀਵ ਜਿੰਦਾ ਰਹਾਂ। ਜੀਵਨ ਦੀ ਇਹ ਸਾਰੀ ਸ਼ਕਤੀ ਮਨੁੱਖ ਇਸ ਖੋਜ ਵਿੱਚ ਹੀ ਨਸ਼ਟ ਕਰ ਰਿਹਾ ਹੈ ਕਿ ਮੈਂ ਬਹੁਤਾ ਜੀ ਸਕਾਂ, ਲੰਮਾ ਜੀ ਸਕਾਂ ਇਸੇ ਚਾਹਤ ਦੇ ਵਿੱਚ ਹੀ ਸਾਰਾ ਜੀਵਨ ਮਨੁੱਖ ਦਾ ਨਸ਼ਟ ਹੋ ਰਿਹਾ ਹੈ। ਬੜੇ ਬੜੇ ਯੋਗੀ, ਬੜੇ ਬੜੇ ਤਪੀਸ਼ਵਰ, ਮੁਨੀਸ਼ਵਰ, ਸਾਧਨਾਵਾਂ ਸਾਧਨ ਵਾਲੇ ਇਸ ਕਰਕੇ ਹੀ ਸਾਧਨਾਵਾਂ ਦੇ ਵਿੱਚ ਜੁਟੇ ਰਹੇ ਕਿ ਉਹਨਾਂ ਨੂੰ ਲੰਮੀ ਉਮਰ, ਲੰਮੀ ਆਰਬਲਾ ਪ੍ਰਾਪਤ ਹੋ ਸਕੇ। ਬੜੇ ਬੜੇ ਅਮੀਰ, ਧਨਾਢ, ਤਾਕਤਵਰ ਮਨੁੱਖ ਇਸੇ ਚਾਹਤ ਦੇ ਵਿੱਚ ਹੀ ਜੁਟੇ ਨੇ। ਮਹਿੰਗੀਆਂ ਭਸਮਾਂ, ਮਹਿੰਗੇ ਕੁਸ਼ਤੇ, ਮਹਿੰਗੇ ਮਹਿੰਗੇ ਅਨਾਜ, ਕੀਮਤੀ ਤੋਂ ਕੀਮਤੀ ਪਦਾਰਥ ਇਸ ਕਰਕੇ ਹੀ ਖਾ ਰਹੇ ਨੇ ਜਾਂ ਵਰਤ ਰਹੇ ਨੇ ਕਿ ਉਹ ਇਹਨਾਂ ਆਹਰਾਂ ਦੇ ਵਿੱਚ ਜਿੰਦਾ ਰਹਿ ਸਕਣ। ਲੰਬਾ ਜੀਵਨ ਹੋਵੇ ਤਾਂ ਹਰ ਇੱਕ ਦੀ ਕੋਸ਼ਿਸ਼ ਹੈ, ਪਰ ਜੀਵਨ ਸਫਲ ਹੋ ਸਕੇ, ਜੀਵਨ ਕਿਸ ਵਾਸਤੇ ਹੈ, ਕਿਉਂ ਹੈ, ਇਸ ਦੀ ਫਿਕਰ ਵੀ ਕਦੇ ਕਿਸੇ ਨੇ ਨਹੀਂ ਕੀਤੀ। ਇਸ ਦੀ ਚਿੰਤਾ ਵੀ ਮਨੁੱਖ ਨਹੀਂ ਕਰਦਾ ਕਿ ਜੀਵਨ ਸਫਲ ਹੋਵੇ, ਜੀਵਨ ਕਿਸ ਵਾਸਤੇ ਹੈ, ਜੀਵਨ ਕਿਉਂ ਹੈ। ਜੀਵਨ ਵਿੱਚੋਂ ਮੌਤ ਨਿਕਲ ਜਾਵੇ, ਇਹ ਤਾਂ ਹਰ ਇੱਕ ਦੀ ਕੋਸ਼ਿਸ਼ ਰਹੀ ਹੈ। ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ, ਉਹਨਾਂ ਨੇ ਇੱਕ ਮਹਾਨ ਨੁਕਤਾ ਦੁਨੀਆ ਦੇ ਸਾਹਮਣੇ ਰੱਖਿਆ ਹੈ। ਸਤਿਗੁਰੂ ਕਹਿੰਦੇ ਨੇ, ਜੇਕਰ ਮੌਤ ਨੂੰ ਖਿੜੇ ਮੱਥੇ ਕਬੂਲ ਕਰ ਲਿਆ ਜਾਵੇ ਤਾਂ ਜੀਵਨ ਵਿੱਚੋਂ ਮੌਤ ਦਾ ਭੈ ਖਤਮ ਹੋ ਜਾਏਗਾ ਅਤੇ ਮੌਤ ਦਾ ਭੈ ਖਤਮ ਹੁੰਦਿਆਂ ਹੀ ਮਨੁੱਖ ਨੂੰ ਪਰਮ ਜੀਵਨ, ਮਹਾਨ ਜੀਵਨ ਪ੍ਰਾਪਤ ਹੋ ਜਾਏਗਾ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਦਾ ਕਥਨ ਹੈ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਗੁਰਬਾਣੀ ਨੇ ਮਨੁੱਖੀ ਜੀਵਨ ਨੂੰ ਇੱਕ ਪਦਾਰਥ, ਇੱਕ ਅਵਸਰ, ਇੱਕ ਮੌਕਾ, ਇੱਕ ਵਡਮੁੱਲਾ ਰਤਨ ਆਖਿਆ ਹੈ। ਮੂਰਖ ਮਨ ਇਸ ਪਦਾਰਥ ਨੂੰ ਮਿੱਟੀ ਵਿੱਚ ਰੋਲ ਰਿਹਾ ਹੈ, ਇਸ ਅਵਸਰ ਨੂੰ, ਇਸ ਮੌਕੇ ਨੂੰ ਹੱਥੋਂ ਗਵਾ ਰਿਹਾ ਹੈ ਤੇ ਰਤਨ ਪਦਾਰਥ ਨੂੰ ਕੌਡੀਆਂ ਦੇ ਬਦਲੇ ਗਵਾ ਰਿਹਾ ਹੈ। ਸਤਿਗੁਰਾਂ ਦਾ ਪਾਵਨ ਫਰਮਾਨ ਹੈ, ਜਨਮ ਪਦਾਰਥ ਖੋਏ ਗਵਾਰਾ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਨੀਂਦ ਤੇ ਮੌਤ ਨੂੰ ਬਰਾਬਰ ਆਖਿਆ ਗਿਆ ਹੈ। ਜਦ ਮਨੁੱਖ ਗਹਿਰੀ ਨੀਂਦ ਵਿੱਚ ਸੌਂ ਜਾਂਦਾ ਹੈ ਤਾਂ ਪਰਿਵਾਰ ਤੇ ਸੰਸਾਰ ਨਾਲ ਸੰਬੰਧ ਟੁੱਟ ਜਾਂਦਾ ਹੈ।
ਅਤੇ ਮੌਤ ਦੇ ਨਾਲ ਵੀ ਸੰਸਾਰ ਨਾਲੋਂ ਸੰਬੰਧ ਟੁੱਟ ਜਾਂਦੇ ਹਨ। ਪਰ ਨੀਂਦ ਆਵੇ ਤਾਂ ਮਨੁੱਖ ਦੁਖੀ ਨਹੀਂ ਹੁੰਦਾ, ਮੌਤ ਆਵੇ ਤਾਂ ਰੋਂਦਾ ਹੈ। ਨੀਂਦ ਆਵਣ ਲੱਗਿਆਂ ਇਹ ਖਿਆਲ ਮਨੁੱਖ ਦੇ ਅੰਦਰ ਬਣਿਆ ਰਹਿੰਦਾ ਹੈ ਕਿ ਜਾਗਣ ਦੇ ਨਾਲ ਟੁੱਟੇ ਹੋਏ ਸੰਬੰਧ ਫਿਰ ਪਰਤ ਕੇ ਜੁੜ ਜਾਣਗੇ। ਪਰ ਮੌਤ ਦੇ ਨਾਲ ਇੱਕ ਦਫਾ ਸੰਬੰਧ ਟੁੱਟ ਜਾਵੇ ਤਾਂ ਟੁੱਟ ਹੀ ਜਾਂਦਾ ਹੈ, ਪਰਤ ਕੇ ਜੁੜਨ ਦੀ ਸੰਭਾਵਨਾ ਨਹੀਂ ਹੈ। ਇਸ ਕਰਕੇ ਮੌਤ ਦੇ ਕਰਕੇ ਰੋਂਦਾ ਹੈ। ਜੀਵਨ ਵਿੱਚ ਜੋ ਰਸ ਤੇ ਰੌਣਕ ਹੈ, ਉਹ ਮਾਂ, ਬਾਪ, ਭਾਈ, ਭੈਣ, ਇਸਤਰੀ, ਬੱਚਿਆਂ ਅਥਵਾ ਧਨ, ਪਦਾਰਥ, ਮਨੁੱਖ ਦੇ ਉਤਬੇ, ਰੁਤਬੇ, ਮੁਰਾਤਬੇ, ਅਹੁਦਿਆਂ ਦਾ ਕਰਕੇ ਹੈ। ਸੰਬੰਧੀ ਰੱਖਿਆ ਵਾਸਤੇ ਚਾਹੀਦੇ ਨੇ, ਧਨ ਗੁਜ਼ਾਰੇ ਵਾਸਤੇ, ਪਦਾਰਥ ਰਸ ਮਾਣਨ ਵਾਸਤੇ ਚਾਹੀਦੇ ਨੇ। ਜਿਸ ਵਕਤ ਪਰਮਾਤਮਾ ਕੁਟੰਬ ਤੇ ਸੰਬੰਧੀ ਦੇ ਰੂਪ ਵਿੱਚ ਦਿਸ ਪਵੇਗਾ, ਇਹਨਾਂ ਸਾਰਿਆਂ ਦੀ ਥਾਂ ਪਰਮਾਤਮਾ ਲੈ ਲਵੇਗਾ, ਤਾਂ ਮਨੁੱਖ ਕੁਟੰਬ ਤੋਂ ਉੱਚਾ ਉੱਠ ਜਾਏਗਾ। ਜਦ ਮਨੁੱਖ ਨੂੰ ਨਾਮ ਦਾ ਧਨ ਲੱਭ ਪਏਗਾ ਤਾਂ ਮਨੁੱਖ ਵਾਸਤੇ ਸੰਸਾਰਕ ਪਦਾਰਥ ਕੱਚ ਅਤੇ ਮਿੱਟੀ ਦੇ ਸਮਾਨ ਹੋ ਜਾਣਗੇ। ਜਦ ਨਾਮ ਦਾ ਪਦਾਰਥ ਮਨੁੱਖ ਨੂੰ ਲੱਭ ਪਏਗਾ ਤਾਂ ਕਿਸੇ ਪਦਾਰਥ ਦੇ ਵਿੱਚ ਰਸ ਪ੍ਰਤੀਤ ਨਹੀਂ ਹੋਏਗਾ। ਦੁਨੀਆ ਦੇ ਸਭ ਤੋਂ ਉੱਤਮ ਰਸ ਦੇ ਨਾਲ ਮਨੁੱਖ ਦਾ ਸੁਮੇਲ ਹੋ ਜਾਏਗਾ। ਸਤਿਗੁਰਾਂ ਦਾ ਫਰਮਾਨ ਹੈ, ਰਿਸ਼ਤੇ ਸਭ ਛੋਟੇ ਹੋ ਜਾਂਦੇ ਨੇ ਜਦੋਂ ਮਨੁੱਖ ਦੇ ਅੰਤਰ ਆਤਮੇ 'ਚ ਇਹ ਖਿਆਲ ਆਵੇ ਕਿ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਧਨ ਜਿਸ ਨੂੰ ਨਾਮ ਦਾ ਪ੍ਰਾਪਤ ਹੋ ਜਾਏ, ਸਤਿਗੁਰੂ ਕਹਿੰਦੇ ਨੇ, ਜਾਂ ਕੋ ਮਿਲਿਓ ਨਾਮ ਨਿਧਾਨਾ, ਭਣਤ ਨਾਨਕ ਤਾਂ ਕਾ ਪੂਰ ਖਜ਼ਾਨਾ। ਜਿਸ ਨੂੰ ਨਾਮ ਦਾ ਧਨ ਮਿਲ ਜਾਵੇ, ਪਦਾਰਥਾਂ ਦੇ ਪ੍ਰਤੀ ਨਾਮ ਪਦਾਰਥ।